ਤੇ ਜ਼ਿੰਮੇਵਾਰ ਇੱਥੋਂ ਦਾ ਪ੍ਰਸ਼ਾਸਨ ਤੇ ਇੱਥੋਂ ਦੀ ਭਗਵੰਤ ਮਾਨ ਸਰਕਾਰ ਹੋਊਗੀ। ਆ ਇੱਕ ਮਾਤਾ ਨੂੰ ਸਾਡੀ ਨੂੰ ਦੇਖਿਆ ਜਾ ਸਕਦਾ ਕਿਸ ਤਰ੍ਹਾਂ ਬਿਲਕ ਰਹੀ ਹੈ, ਜੋ ਕਿ ਇੱਕ ਬੀਪੀ ਤੇ ਸ਼ੂਗਰ ਦੀ ਮਰੀਜ਼ ਵੀ ਹੈ। ਆਹ ਦੇਖੋ ਬਈ, ਆਹ ਸਾਡੀ ਮਾਂ ਜਿਹੜੀ ਬਾਥਰੂਮ ਕਰਨ ਤੋਂ ਬਿਲਕ ਰਹੀ ਹੈ, ਇਹਨੂੰ ਬਾਥਰੂਮ ਕਰਨ ਨਹੀਂ ਦਿੱਤਾ ਜਾ ਰਿਹਾ। ਆ ਤੁਸੀਂ ਹਾਲਤ ਜਿਹੜੀ ਦੇਖ ਸਕਦੇ ਹੋ। ਆ ਇੱਥੋਂ ਦੀ ਬੁੱਚੜ ਭਗਵੰਤ ਮਾਨ ਸਰਕਾਰ, ਇੱਥੋਂ ਦਾ ਪਠਿਆ ਪਸਾਣਾ ਥਾਣਾ। ਆ ਦੇਖੋ ਜੀ ਭਗਵੰਤ ਮਾਨ ਬੁੱਚੜ ਸਰਕਾਰ, ਆ ਸਾਡੀਆਂ ਮਾਵਾਂ ਭੈਣਾਂ ਜੋ ਕਿ ਬਾਥਰੂਮ ਜਾਣ ਤੋਂ ਵੀ ਔਖੀਆਂ ਹੋ ਰਹੀਆਂ ਨੇ। ਆ ਸਾਡੀ ਭੈਣ ਜਿਹੜੀ ਇੱਕ ਦਹਾਈਆਂ ਪਾ ਰਹੀ ਹੈ, ਪਰ ਇੱਥੋਂ ਦਾ ਪ੍ਰਸ਼ਾਸਨ ਬਿਲਕੁਲ ਵੀ ਸਾਡੀਆਂ ਮਾਵਾਂ ਭੈਣਾਂ ਵੱਲ ਕਿਸੇ ਵੀ ਤਰ੍ਹਾਂ ਦਾ ਧਿਆਨ ਨਹੀਂ ਦੇ ਰਿਹਾ। ਆ ਜੇ ਸਾਡੀ ਕਿਸੇ ਵੀ ਮਾਂ ਭੈਣ ਦਾ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਹੋ ਜਾਂਦਾ ਤਾਂ ਇਹਦਾ ਸਿੱਧੇ ਤੌਰ ਤੇ ਜ਼ਿੰਮੇਵਾਰ ਇੱਥੋਂ ਦਾ ਪ੍ਰਸ਼ਾਸਨ ਤੇ ਇੱਥੋਂ ਦੀ ਭਗਵੰਤ ਮਾਨ ਸਰਕਾਰ ਹੋਊਗੀ। ਆ ਇੱਕ ਮਾਤਾ ਨੂੰ ਸਾਡੀ ਨੂੰ ਦੇਖਿਆ ਜਾ ਸਕਦਾ ਕਿਸ ਤਰ੍ਹਾਂ ਬਿਲਕ ਰਹੀ ਹੈ, ਜੋ ਕਿ ਇੱਕ ਬੀਪੀ ਤੇ ਸ਼ੂਗਰ ਦੀ ਮਰੀਜ਼ ਵੀ ਹੈ। ਆਹ ਦੇਖੋ ਬਈ, ਆਹ ਸਾਡੀ ਮਾਂ ਜਿਹੜੀ ਬਾਥਰੂਮ ਕਰਨ ਤੋਂ ਬਿਲਕ ਰਹੀ ਹੈ, ਇਹਨੂੰ ਬਾਥਰੂਮ ਕਰਨ ਨਹੀਂ ਦਿੱਤਾ ਜਾ ਰਿਹਾ। ਆ ਤੁਸੀਂ ਹਾਲਤ ਜਿਹੜੀ ਦੇਖ ਸਕਦੇ ਹੋ। ਆ ਇੱਥੋਂ ਦੀ ਬੁੱਚੜ ਭਗਵੰਤ ਮਾਨ ਸਰਕਾਰ, ਇੱਥੋਂ ਦਾ ਪਠਿਆ ਪਸਾਣਾ ਥਾਣਾ। ਆਹ ਦੇਖੋ ਜੀ ਭਗਵੰਤ ਮਾਨ ਬੁੱਚੜ ਸਰਕਾਰ, ਆ ਸਾਡੀਆਂ ਮਾਵਾਂ ਭੈਣਾਂ ਜੋ ਕਿ ਬਾਥਰੂਮ ਜਾਣ ਤੋਂ ਵੀ ਔਖੀਆਂ ਹੋ ਰਹੀਆਂ ਨੇ। ਆ ਸਾਡੀ ਭੈਣ ਜਿਹੜੀ ਇੱਕ ਦਹਾਈਆਂ ਪਾ ਰਹੀ ਹੈ, ਪਰ ਇੱਥੋਂ ਦਾ ਪ੍ਰਸ਼ਾਸਨ ਬਿਲਕੁਲ ਵੀ ਸਾਡੀਆਂ ਮਾਵਾਂ ਭੈਣਾਂ ਵੱਲ ਕਿਸੇ ਵੀ ਤਰ੍ਹਾਂ ਦਾ ਧਿਆਨ ਨਹੀਂ ਦੇ ਰਿਹਾ। ਆ ਜੇ ਸਾਡੀ ਕਿਸੇ ਵੀ ਮਾਂ ਭੈਣ ਦਾ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਹੋ ਜਾਂਦਾ ਤਾਂ ਇਹਦਾ ਸਿੱਧੇ ਤੌਰ ਤੇ ਜ਼ਿੰਮੇਵਾਰ ਇੱਥੋਂ ਦਾ ਪ੍ਰਸ਼ਾਸਨ ਤੇ ਇੱਥੋਂ ਦੀ ਭਗਵੰਤ ਮਾਨ ਸਰਕਾਰ ਹੋਊਗੀ। ਆ ਇੱਕ ਮਾਤਾ ਨੂੰ ਸਾਡੀ ਨੂੰ ਦੇਖਿਆ ਜਾ ਸਕਦਾ ਕਿਸ ਤਰ੍ਹਾਂ ਬਿਲਕ ਰਹੀ ਹੈ, ਜੋ ਕਿ ਇੱਕ ਬੀਪੀ ਤੇ ਸ਼ੂਗਰ ਦੀ ਮਰੀਜ਼ ਵੀ ਹੈ। ਆਹ ਦੇਖੋ ਬਈ, ਆਹ ਸਾਡੀ ਮਾਂ ਜਿਹੜੀ ਬਾਥਰੂਮ ਕਰਨ ਤੋਂ ਬਿਲਕ ਰਹੀ ਹੈ, ਇਹਨੂੰ ਬਾਥਰੂਮ ਕਰਨ ਨਹੀਂ ਦਿੱਤਾ ਜਾ ਰਿਹਾ। ਆ ਤੁਸੀਂ ਹਾਲਤ ਜਿਹੜੀ ਦੇਖ ਸਕਦੇ ਹੋ। ਆ ਇੱਥੋਂ ਦੀ ਬੁੱਚੜ ਭਗਵੰਤ ਮਾਨ ਸਰਕਾਰ, ਇੱਥੋਂ ਦਾ ਪਠਿਆ ਪਸਾਣਾ ਥਾਣਾ। ਆਹ ਦੇਖੋ ਜੀ ਭਗਵੰਤ ਮਾਨ ਬੁੱਚੜ ਸਰਕਾਰ, ਆ ਸਾਡੀਆਂ ਮਾਵਾਂ ਭੈਣਾਂ ਜੋ ਕਿ ਬਾਥਰੂਮ ਜਾਣ ਤੋਂ ਵੀ ਔਖੀਆਂ ਹੋ ਰਹੀਆਂ ਨੇ। ਆ ਸਾਡੀ ਭੈਣ ਜਿਹੜੀ ਇੱਕ ਦਹਾਈਆਂ ਪਾ ਰਹੀ ਹੈ, ਪਰ ਇੱਥੋਂ ਦਾ ਪ੍ਰਸ਼ਾਸਨ ਬਿਲਕੁਲ ਵੀ ਸਾਡੀਆਂ ਮਾਵਾਂ ਭੈਣਾਂ ਵੱਲ ਕਿਸੇ ਵੀ ਤਰ੍ਹਾਂ ਦਾ ਧਿਆਨ ਨਹੀਂ ਦੇ ਰਿਹਾ। ਆ ਜੇ ਸਾਡੀ ਕਿਸੇ ਵੀ ਮਾਂ ਭੈਣ ਦਾ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਹੋ ਜਾਂਦਾ ਤਾਂ ਇਹਦਾ ਸਿੱਧੇ ਤੌਰ ਤੇ ਜ਼ਿੰਮੇਵਾਰ ਇੱਥੋਂ ਦਾ ਪ੍ਰਸ਼ਾਸਨ ਤੇ ਇੱਥੋਂ ਦੀ ਭਗਵੰਤ ਮਾਨ ਸਰਕਾਰ ਹੋਊਗੀ। ਆ ਇੱਕ ਮਾਤਾ ਨੂੰ ਸਾਡੀ ਨੂੰ ਦੇਖਿਆ ਜਾ ਸਕਦਾ ਕਿਸ ਤਰ੍ਹਾਂ ਬਿਲਕ ਰਹੀ ਹੈ, ਜੋ ਕਿ ਇੱਕ ਬੀਪੀ ਤੇ ਸ਼ੂਗਰ ਦੀ ਮਰੀਜ਼ ਵੀ ਹੈ। ਆਹ ਦੇਖੋ ਬਈ, ਆਹ ਸਾਡੀ ਮਾਂ ਜਿਹੜੀ ਬਾਥਰੂਮ ਕਰਨ ਤੋਂ ਬਿਲਕ ਰਹੀ ਹੈ, ਇਹਨੂੰ ਬਾਥਰੂਮ ਕਰਨ ਨਹੀਂ ਦਿੱਤਾ ਜਾ ਰਿਹਾ। ਆ ਤੁਸੀਂ ਹਾਲਤ ਆ ਜਿਹੜੀ ਦੇਖ ਸਕਦੇ ਹੋ। ਆ ਇੱਥੋਂ ਦੀ ਬੁੱਚੜ ਭਗਵੰਤ ਮਾਨ ਸਰਕਾਰ, ਇੱਥੋਂ ਦਾ ਪਠਿਆ ਪਸਾਣਾ ਥਾਣਾ। ਆ ਦੇਖੋ ਜੀ ਭਗਵੰਤ ਮਾਨ ਬੁੱਚੜ ਸਰਕਾਰ, ਆ ਸਾਡੀਆਂ ਮਾਵਾਂ ਭੈਣਾਂ ਜੋ ਕਿ ਬਾਥਰੂਮ ਜਾਣ ਤੋਂ ਵੀ ਔਖੀਆਂ ਹੋ ਰਹੀਆਂ ਨੇ। ਆ ਸਾਡੀ ਭੈਣ ਜਿਹੜੀ ਇੱਕ ਦਹਾਈਆਂ ਪਾ ਰਹੀ ਹੈ, ਪਰ ਇੱਥੋਂ ਦਾ ਪ੍ਰਸ਼ਾਸਨ ਬਿਲਕੁਲ ਵੀ ਸਾਡੀਆਂ ਮਾਵਾਂ ਭੈਣਾਂ ਵੱਲ ਕਿਸੇ ਵੀ ਤਰ੍ਹਾਂ ਦਾ ਧਿਆਨ ਨਹੀਂ ਦੇ ਰਿਹਾ। ਆ ਜੇ ਸਾਡੀ ਕਿਸੇ ਵੀ ਮਾਂ ਭੈਣ ਦਾ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਹੋ ਜਾਂਦਾ ਤਾਂ ਇਹਦਾ ਸਿੱਧੇ ਤੌਰ ਤੇ ਜ਼ਿੰਮੇਵਾਰ ਇੱਥੋਂ ਦਾ ਪ੍ਰਸ਼ਾਸਨ ਤੇ ਇੱਥੋਂ ਦੀ ਭਗਵੰਤ ਮਾਨ ਸਰਕਾਰ ਹੋਊਗੀ। ਆ ਇੱਕ ਮਾਤਾ ਨੂੰ ਸਾਡੀ ਨੂੰ ਦੇਖਿਆ ਜਾ ਸਕਦਾ ਕਿਸ ਤਰ੍ਹਾਂ ਬਿਲਕ ਰਹੀ ਹੈ, ਜੋ ਕਿ ਇੱਕ ਬੀਪੀ ਤੇ ਸ਼ੂਗਰ ਦੀ ਮਰੀਜ਼ ਵੀ ਹੈ। ਆਹ ਦੇਖੋ ਬਈ, ਆਹ ਸਾਡੀ ਮਾਂ ਜਿਹੜੀ ਬਾਥਰੂਮ ਕਰਨ ਤੋਂ ਬਿਲਕ ਰਹੀ ਹੈ, ਇਹਨੂੰ ਬਾਥਰੂਮ ਕਰਨ ਨਹੀਂ ਦਿੱਤਾ ਜਾ ਰਿਹਾ। ਆ ਤੁਸੀਂ ਹਾਲਤ ਆ ਜਿਹੜੀ ਦੇਖ ਸਕਦੇ ਹੋ। ਆ ਇੱਥੋਂ ਦੀ ਬੁੱਚੜ ਭਗਵੰਤ ਮਾਨ ਸਰਕਾਰ, ਇੱਥੋਂ ਦਾ ਪਠਿਆ ਪਸਾਣਾ ਥਾਣਾ। ਆ ਦੇਖੋ ਜੀ ਭਗਵੰਤ ਮਾਨ ਬੁੱਚੜ ਸਰਕਾਰ, ਆ ਸਾਡੀਆਂ ਮਾਵਾਂ ਭੈਣਾਂ ਜੋ ਕਿ ਬਾਥਰੂਮ ਜਾਣ ਤੋਂ ਵੀ ਔਖੀਆਂ ਹੋ ਰਹੀਆਂ ਨੇ। ਆ ਸਾਡੀ ਭੈਣ ਜਿਹੜੀ ਇੱਕ ਦਹਾਈਆਂ ਪਾ ਰਹੀ ਹੈ, ਪਰ ਇੱਥੋਂ ਦਾ ਪ੍ਰਸ਼ਾਸਨ ਬਿਲਕੁਲ ਵੀ ਸਾਡੀਆਂ ਮਾਵਾਂ ਭੈਣਾਂ ਵੱਲ ਕਿਸੇ ਵੀ ਤਰ੍ਹਾਂ ਦਾ ਧਿਆਨ ਨਹੀਂ ਦੇ ਰਿਹਾ। ਆ ਜੇ ਸਾਡੀ ਕਿਸੇ ਵੀ ਮਾਂ ਭੈਣ ਦਾ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਹੋ ਜਾਂਦਾ ਤਾਂ ਇਹਦਾ ਸਿੱਧੇ ਤੌਰ ਤੇ ਜ਼ਿੰਮੇਵਾਰ ਇੱਥੋਂ ਦਾ ਪ੍ਰਸ਼ਾਸਨ ਤੇ ਇੱਥੋਂ ਦੀ ਭਗਵੰਤ ਮਾਨ ਸਰਕਾਰ ਹੋਊਗੀ। ਆ ਇੱਕ ਮਾਤਾ ਨੂੰ ਸਾਡੀ ਨੂੰ ਦੇਖਿਆ ਜਾ ਸਕਦਾ ਕਿਸ ਤਰ੍ਹਾਂ ਬਿਲਕ ਰਹੀ ਹੈ, ਜੋ ਕਿ ਇੱਕ ਬੀਪੀ ਤੇ ਸ਼ੂਗਰ ਦੀ ਮਰੀਜ਼ ਵੀ ਹੈ। ਆਹ ਦੇਖੋ ਬਈ, ਆਹ ਸਾਡੀ ਮਾਂ ਜਿਹੜੀ ਬਾਥਰੂਮ ਕਰਨ ਤੋਂ ਬਿਲਕ ਰਹੀ ਹੈ, ਇਹਨੂੰ ਬਾਥਰੂਮ ਕਰਨ ਨਹੀਂ ਦਿੱਤਾ ਜਾ ਰਿਹਾ। ਆ ਤੁਸੀਂ ਹਾਲਤ ਆ ਜਿਹੜੀ ਦੇਖ ਸਕਦੇ ਹੋ। ਆ ਇੱਥੋਂ ਦੀ ਬੁੱਚੜ ਭਗਵੰਤ ਮਾਨ ਸਰਕਾਰ, ਇੱਥੋਂ ਦਾ ਪਠਿਆ ਪਸਾਣਾ ਥਾਣਾ।
ਆ ਦੇਖੋ ਜੀ ਭਗਵੰਤ ਮਾਨ ਬੁੱਚੜ ਸਰਕਾਰ, ਆ ਸਾਡੀਆਂ ਮਾਵਾਂ ਭੈਣਾਂ ਜੋ ਕਿ ਬਾਥਰੂਮ ਜਾਣ ਤੋਂ ਵੀ ਔਖੀਆਂ ਹੋ ਰਹੀਆਂ ਨੇ। ਆ ਸਾਡੀ ਭੈਣ ਜਿਹੜੀ ਇੱਕ ਦਹਾਈਆਂ ਪਾ ਰਹੀ ਹੈ, ਪਰ ਇੱਥੋਂ ਦਾ ਪ੍ਰਸ਼ਾਸਨ ਬਿਲਕੁਲ ਵੀ ਸਾਡੀਆਂ ਮਾਵਾਂ ਭੈਣਾਂ ਵੱਲ ਕਿਸੇ ਵੀ ਤਰ੍ਹਾਂ ਦਾ ਧਿਆਨ ਨਹੀਂ ਦੇ ਰਿਹਾ। ਆ ਜੇ ਸਾਡੀ ਕਿਸੇ ਵੀ ਮਾਂ ਭੈਣ ਦਾ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਹੋ ਜਾਂਦਾ ਤਾਂ ਇਹਦਾ ਸਿੱਧੇ ਤੌਰ ਤੇ ਜ਼ਿੰਮੇਵਾਰ ਇੱਥੋਂ ਦਾ ਪ੍ਰਸ਼ਾਸਨ ਤੇ ਇੱਥੋਂ ਦੀ ਭਗਵੰਤ ਮਾਨ ਸਰਕਾਰ ਹੋਊਗੀ। ਆ ਇੱਕ ਮਾਤਾ ਨੂੰ ਸਾਡੀ ਨੂੰ ਦੇਖਿਆ ਜਾ ਸਕਦਾ ਕਿਸ ਤਰ੍ਹਾਂ ਬਿਲਕ ਰਹੀ ਹੈ, ਜੋ ਕਿ ਇੱਕ ਬੀਪੀ ਤੇ ਸ਼ੂਗਰ ਦੀ ਮਰੀਜ਼ ਵੀ ਹੈ। ਆਹ ਦੇਖੋ ਬਈ, ਆਹ ਸਾਡੀ ਮਾਂ ਜਿਹੜੀ ਬਾਥਰੂਮ ਕਰਨ ਤੋਂ ਬਿਲਕ ਰਹੀ ਹੈ, ਇਹਨੂੰ ਬਾਥਰੂਮ ਕਰਨ ਨਹੀਂ ਦਿੱਤਾ ਜਾ ਰਿਹਾ। ਆ ਤੁਸੀਂ ਹਾਲਤ ਆ ਜਿਹੜੀ ਦੇਖ ਸਕਦੇ ਹੋ। ਆ ਇੱਥੋਂ ਦੀ ਬੁੱਚੜ ਭਗਵੰਤ ਮਾਨ ਸਰਕਾਰ, ਇੱਥੋਂ ਦਾ ਪਠਿਆ ਪਸਾਣਾ ਥਾਣਾ। ਆ ਦੇਖੋ ਜੀ ਭਗਵੰਤ ਮਾਨ ਬੁੱਚੜ ਸਰਕਾਰ, ਆ ਸਾਡੀਆਂ ਮਾਵਾਂ ਭੈਣਾਂ ਜੋ ਕਿ ਬਾਥਰੂਮ ਜਾਣ ਤੋਂ ਵੀ ਔਖੀਆਂ ਹੋ ਰਹੀਆਂ ਨੇ। ਆ ਸਾਡੀ ਭੈਣ ਜਿਹੜੀ ਇੱਕ ਦਹਾਈਆਂ ਪਾ ਰਹੀ ਹੈ, ਪਰ ਇੱਥੋਂ ਦਾ ਪ੍ਰਸ਼ਾਸਨ ਬਿਲਕੁਲ ਵੀ ਸਾਡੀਆਂ ਮਾਵਾਂ ਭੈਣਾਂ ਵੱਲ ਕਿਸੇ ਵੀ ਤਰ੍ਹਾਂ ਦਾ ਧਿਆਨ ਨਹੀਂ ਦੇ ਰਿਹਾ। ਆ ਜੇ ਸਾਡੀ ਕਿਸੇ ਵੀ ਮਾਂ ਭੈਣ ਦਾ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਹੋ ਜਾਂਦਾ ਤਾਂ ਇਹਦਾ ਸਿੱਧੇ ਤੌਰ ਤੇ ਜ਼ਿੰਮੇਵਾਰ ਇੱਥੋਂ ਦਾ ਪ੍ਰਸ਼ਾਸਨ ਤੇ ਇੱਥੋਂ ਦੀ ਭਗਵੰਤ ਮਾਨ ਸਰਕਾਰ ਹੋਊਗੀ। ਆ ਇੱਕ ਮਾਤਾ ਨੂੰ ਸਾਡੀ ਨੂੰ ਦੇਖਿਆ ਜਾ ਸਕਦਾ ਕਿਸ ਤਰ੍ਹਾਂ ਬਿਲਕ ਰਹੀ ਹੈ, ਜੋ ਕਿ ਇੱਕ ਬੀਪੀ ਤੇ ਸ਼ੂਗਰ ਦੀ ਮਰੀਜ਼ ਵੀ ਹੈ। ਆਹ ਦੇਖੋ ਬਈ, ਆਹ ਸਾਡੀ ਮਾਂ ਜਿਹੜੀ ਬਾਥਰੂਮ ਕਰਨ ਤੋਂ ਬਿਲਕ ਰਹੀ ਹੈ, ਇਹਨੂੰ ਬਾਥਰੂਮ ਕਰਨ ਨਹੀਂ ਦਿੱਤਾ ਜਾ ਰਿਹਾ। ਆ ਤੁਸੀਂ ਹਾਲਤ ਆ ਜਿਹੜੀ ਦੇਖ ਸਕਦੇ ਹੋ। ਆ ਇੱਥੋਂ ਦੀ ਬੁੱਚੜ ਭਗਵੰਤ ਮਾਨ ਸਰਕਾਰ, ਇੱਥੋਂ ਦਾ ਪਠਿਆ ਪਸਾਣਾ ਥਾਣਾ। ਆ ਦੇਖੋ ਜੀ ਭਗਵੰਤ ਮਾਨ ਬੁੱਚੜ ਸਰਕਾਰ, ਆ ਸਾਡੀਆਂ ਮਾਵਾਂ ਭੈਣਾਂ ਜੋ ਕਿ ਬਾਥਰੂਮ ਜਾਣ ਤੋਂ ਵੀ ਔਖੀਆਂ ਹੋ ਰਹੀਆਂ ਨੇ। ਆ ਸਾਡੀ ਭੈਣ ਜਿਹੜੀ ਇੱਕ ਦਹਾਈਆਂ ਪਾ ਰਹੀ ਹੈ, ਪਰ ਇੱਥੋਂ ਦਾ ਪ੍ਰਸ਼ਾਸਨ ਬਿਲਕੁਲ ਵੀ ਸਾਡੀਆਂ ਮਾਵਾਂ ਭੈਣਾਂ ਵੱਲ ਕਿਸੇ ਵੀ ਤਰ੍ਹਾਂ ਦਾ ਧਿਆਨ ਨਹੀਂ ਦੇ ਰਿਹਾ। ਆ ਜੇ ਸਾਡੀ ਕਿਸੇ ਵੀ ਮਾਂ ਭੈਣ ਦਾ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਹੋ ਜਾਂਦਾ ਤਾਂ ਇਹਦਾ ਸਿੱਧੇ ਤੌਰ ਤੇ ਜ਼ਿੰਮੇਵਾਰ ਇੱਥੋਂ ਦਾ ਪ੍ਰਸ਼ਾਸਨ ਤੇ ਇੱਥੋਂ ਦੀ ਭਗਵੰਤ ਮਾਨ ਸਰਕਾਰ ਹੋਊਗੀ। ਆ ਇੱਕ ਮਾਤਾ ਨੂੰ ਸਾਡੀ ਨੂੰ ਦੇਖਿਆ ਜਾ ਸਕਦਾ ਕਿਸ ਤਰ੍ਹਾਂ ਬਿਲਕ ਰਹੀ ਹੈ, ਜੋ ਕਿ ਇੱਕ ਬੀਪੀ ਤੇ ਸ਼ੂਗਰ ਦੀ ਮਰੀਜ਼ ਵੀ ਹੈ। ਆਹ ਦੇਖੋ ਬਈ, ਆਹ ਸਾਡੀ ਮਾਂ ਜਿਹੜੀ ਬਾਥਰੂਮ ਕਰਨ ਤੋਂ ਬਿਲਕ ਰਹੀ ਹੈ, ਇਹਨੂੰ ਬਾਥਰੂਮ ਕਰਨ ਨਹੀਂ ਦਿੱਤਾ ਜਾ ਰਿਹਾ। ਆ ਤੁਸੀਂ ਹਾਲਤ ਆ ਜਿਹੜੀ ਦੇਖ ਸਕਦੇ ਹੋ। ਆ ਇੱਥੋਂ ਦੀ ਬੁੱਚੜ ਭਗਵੰਤ ਮਾਨ ਸਰਕਾਰ, ਇੱਥੋਂ ਦਾ ਪਠਿਆ ਪਸਾਣਾ ਥਾਣਾ।
ਆਹ ਦੇਖੋ ਜੀ ਭਗਵੰਤ ਮਾਨ ਬੁੱਚੜ ਸਰਕਾਰ, ਆ ਸਾਡੀਆਂ ਮਾਵਾਂ ਭੈਣਾਂ ਜੋ ਕਿ ਬਾਥਰੂਮ ਜਾਣ ਤੋਂ ਵੀ ਔਖੀਆਂ ਹੋ ਰਹੀਆਂ ਨੇ। ਆ ਸਾਡੀ ਭੈਣ ਜਿਹੜੀ ਇੱਕ ਦਹਾਈਆਂ ਪਾ ਰਹੀ ਹੈ, ਪਰ ਇੱਥੋਂ ਦਾ ਪ੍ਰਸ਼ਾਸਨ ਬਿਲਕੁਲ ਵੀ ਸਾਡੀਆਂ ਮਾਵਾਂ ਭੈਣਾਂ ਵੱਲ ਕਿਸੇ ਵੀ ਤਰ੍ਹਾਂ ਦਾ ਧਿਆਨ ਨਹੀਂ ਦੇ ਰਿਹਾ। ਆ ਜੇ ਸਾਡੀ ਕਿਸੇ ਵੀ ਮਾਂ ਭੈਣ ਦਾ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਹੋ ਜਾਂਦਾ ਤਾਂ ਇਹਦਾ ਸਿੱਧੇ ਤੌਰ ਤੇ ਜ਼ਿੰਮੇਵਾਰ ਇੱਥੋਂ ਦਾ ਪ੍ਰਸ਼ਾਸਨ ਤੇ ਇੱਥੋਂ ਦੀ ਭਗਵੰਤ ਮਾਨ ਸਰਕਾਰ ਹੋਊਗੀ। ਆ ਇੱਕ ਮਾਤਾ ਨੂੰ ਸਾਡੀ ਨੂੰ ਦੇਖਿਆ ਜਾ ਸਕਦਾ ਕਿਸ ਤਰ੍ਹਾਂ ਬਿਲਕ ਰਹੀ ਹੈ, ਜੋ ਕਿ ਇੱਕ ਬੀਪੀ ਤੇ ਸ਼ੂਗਰ ਦੀ ਮਰੀਜ਼ ਵੀ ਹੈ। ਆਹ ਦੇਖੋ ਬਈ, ਆਹ ਸਾਡੀ ਮਾਂ ਜਿਹੜੀ ਬਾਥਰੂਮ ਕਰਨ ਤੋਂ ਬਿਲਕ ਰਹੀ ਹੈ, ਇਹਨੂੰ ਬਾਥਰੂਮ ਕਰਨ ਨਹੀਂ ਦਿੱਤਾ ਜਾ ਰਿਹਾ। ਆ ਤੁਸੀਂ ਹਾਲਤ ਆ ਜਿਹੜੀ ਦੇਖ ਸਕਦੇ ਹੋ। ਆ ਇੱਥੋਂ ਦੀ ਬੁੱਚੜ ਭਗਵੰਤ ਮਾਨ ਸਰਕਾਰ, ਇੱਥੋਂ ਦਾ ਪਠਿਆ ਪਸਾਣਾ ਥਾਣਾ। ਆਹ ਦੇਖੋ ਜੀ ਭਗਵੰਤ ਮਾਨ ਬੁੱਚੜ ਸਰਕਾਰ, ਆ ਸਾਡੀਆਂ ਮਾਵਾਂ ਭੈਣਾਂ ਜੋ ਕਿ ਬਾਥਰੂਮ ਜਾਣ ਤੋਂ ਵੀ ਔਖੀਆਂ ਹੋ ਰਹੀਆਂ ਨੇ। ਆ ਸਾਡੀ ਭੈਣ ਜਿਹੜੀ ਇੱਕ ਦਹਾਈਆਂ ਪਾ ਰਹੀ ਹੈ, ਪਰ ਇੱਥੋਂ ਦਾ ਪ੍ਰਸ਼ਾਸਨ ਬਿਲਕੁਲ ਵੀ ਸਾਡੀਆਂ ਮਾਵਾਂ ਭੈਣਾਂ ਵੱਲ ਕਿਸੇ ਵੀ ਤਰ੍ਹਾਂ ਦਾ ਧਿਆਨ ਨਹੀਂ ਦੇ ਰਿਹਾ। ਆ ਜੇ ਸਾਡੀ ਕਿਸੇ ਵੀ ਮਾਂ ਭੈਣ ਦਾ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਹੋ ਜਾਂਦਾ ਤਾਂ ਇਹਦਾ ਸਿੱਧੇ ਤੌਰ ਤੇ ਜ਼ਿੰਮੇਵਾਰ ਇੱਥੋਂ ਦਾ ਪ੍ਰਸ਼ਾਸਨ ਤੇ ਇੱਥੋਂ ਦੀ ਭਗਵੰਤ ਮਾਨ ਸਰਕਾਰ ਹੋਊਗੀ। ਆ ਇੱਕ ਮਾਤਾ ਨੂੰ ਸਾਡੀ ਨੂੰ ਦੇਖਿਆ ਜਾ ਸਕਦਾ ਕਿਸ ਤਰ੍ਹਾਂ ਬਿਲਕ ਰਹੀ ਹੈ, ਜੋ ਕਿ ਇੱਕ ਬੀਪੀ ਤੇ ਸ਼ੂਗਰ ਦੀ ਮਰੀਜ਼ ਵੀ ਹੈ। ਆਹ ਦੇਖੋ ਬਈ, ਆਹ ਸਾਡੀ ਮਾਂ ਜਿਹੜੀ ਬਾਥਰੂਮ ਕਰਨ ਤੋਂ ਬਿਲਕ ਰਹੀ ਹੈ, ਇਹਨੂੰ ਬਾਥਰੂਮ ਕਰਨ ਨਹੀਂ ਦਿੱਤਾ ਜਾ ਰਿਹਾ। ਆ ਤੁਸੀਂ ਹਾਲਤ ਆ ਜਿਹੜੀ ਦੇਖ ਸਕਦੇ ਹੋ। ਆ ਇੱਥੋਂ ਦੀ ਬੁੱਚੜ ਭਗਵੰਤ ਮਾਨ ਸਰਕਾਰ, ਇੱਥੋਂ ਦਾ ਪਠਿਆ ਪਸਾਣਾ ਥਾਣਾ। ਆਹ ਦੇਖੋ ਜੀ ਭਗਵੰਤ ਮਾਨ ਬੁੱਚੜ ਸਰਕਾਰ, ਆ ਸਾਡੀਆਂ ਮਾਵਾਂ ਭੈਣਾਂ ਜੋ ਕਿ ਬਾਥਰੂਮ ਜਾਣ ਤੋਂ ਵੀ ਔਖੀਆਂ ਹੋ ਰਹੀਆਂ ਨੇ। ਆ ਸਾਡੀ ਭੈਣ ਜਿਹੜੀ ਇੱਕ ਦਹਾਈਆਂ ਪਾ ਰਹੀ ਹੈ, ਪਰ ਇੱਥੋਂ ਦਾ ਪ੍ਰਸ਼ਾਸਨ ਬਿਲਕੁਲ ਵੀ ਸਾਡੀਆਂ ਮਾਵਾਂ ਭੈਣਾਂ ਵੱਲ ਕਿਸੇ ਵੀ ਤਰ੍ਹਾਂ ਦਾ ਧਿਆਨ ਨਹੀਂ ਦੇ ਰਿਹਾ। ਆ ਜੇ ਸਾਡੀ ਕਿਸੇ ਵੀ ਮਾਂ ਭੈਣ ਦਾ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਹੋ ਜਾਂਦਾ ਤਾਂ ਇਹਦਾ ਸਿੱਧੇ ਤੌਰ ਤੇ ਜ਼ਿੰਮੇਵਾਰ ਇੱਥੋਂ ਦਾ ਪ੍ਰਸ਼ਾਸਨ ਤੇ ਇੱਥੋਂ ਦੀ ਭਗਵੰਤ ਮਾਨ ਸਰਕਾਰ ਹੋਊਗੀ। ਆ ਇੱਕ ਮਾਤਾ ਨੂੰ ਸਾਡੀ ਨੂੰ ਦੇਖਿਆ ਜਾ ਸਕਦਾ ਕਿਸ ਤਰ੍ਹਾਂ ਬਿਲਕ ਰਹੀ ਹੈ, ਜੋ ਕਿ ਇੱਕ ਬੀਪੀ ਤੇ ਸ਼ੂਗਰ ਦੀ ਮਰੀਜ਼ ਵੀ ਹੈ। ਆਹ ਦੇਖੋ ਬਈ, ਆਹ ਸਾਡੀ ਮਾਂ ਜਿਹੜੀ ਬਾਥਰੂਮ ਕਰਨ ਤੋਂ ਬਿਲਕ ਰਹੀ ਹੈ, ਇਹਨੂੰ ਬਾਥਰੂਮ ਕਰਨ ਨਹੀਂ ਦਿੱਤਾ ਜਾ ਰਿਹਾ। ਆ ਤੁਸੀਂ ਹਾਲਤ ਆ ਜਿਹੜੀ ਦੇਖ ਸਕਦੇ ਹੋ। ਆ ਇੱਥੋਂ ਦੀ ਬੁੱਚੜ ਭਗਵੰਤ ਮਾਨ ਸਰਕਾਰ, ਇੱਥੋਂ ਦਾ ਪਠਿਆ ਪਸਾਣਾ ਥਾਣਾ।
ਆਹ ਦੇਖੋ ਜੀ ਭਗਵੰਤ ਮਾਨ ਬੁੱਚੜ ਸਰਕਾਰ, ਆ ਸਾਡੀਆਂ ਮਾਵਾਂ ਭੈਣਾਂ ਜੋ ਕਿ ਬਾਥਰੂਮ ਜਾਣ ਤੋਂ ਵੀ ਔਖੀਆਂ ਹੋ ਰਹੀਆਂ ਨੇ। ਆ ਸਾਡੀ ਭੈਣ ਜਿਹੜੀ ਇੱਕ ਦਹਾਈਆਂ ਪਾ ਰਹੀ ਹੈ, ਪਰ ਇੱਥੋਂ ਦਾ ਪ੍ਰਸ਼ਾਸਨ ਬਿਲਕੁਲ ਵੀ ਸਾਡੀਆਂ ਮਾਵਾਂ ਭੈਣਾਂ ਵੱਲ ਕਿਸੇ ਵੀ ਤਰ੍ਹਾਂ ਦਾ ਧਿਆਨ ਨਹੀਂ ਦੇ ਰਿਹਾ। ਆ ਜੇ ਸਾਡੀ ਕਿਸੇ ਵੀ ਮਾਂ ਭੈਣ ਦਾ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਹੋ ਜਾਂਦਾ ਤਾਂ ਇਹਦਾ ਸਿੱਧੇ ਤੌਰ ਤੇ ਜ਼ਿੰਮੇਵਾਰ ਇੱਥੋਂ ਦਾ ਪ੍ਰਸ਼ਾਸਨ ਤੇ ਇੱਥੋਂ ਦੀ ਭਗਵੰਤ ਮਾਨ ਸਰਕਾਰ ਹੋਊਗੀ। ਆ ਇੱਕ ਮਾਤਾ ਨੂੰ ਸਾਡੀ ਨੂੰ ਦੇਖਿਆ ਜਾ ਸਕਦਾ ਕਿਸ ਤਰ੍ਹਾਂ ਬਿਲਕ ਰਹੀ ਹੈ, ਜੋ ਕਿ ਇੱਕ ਬੀਪੀ ਤੇ ਸ਼ੂਗਰ ਦੀ ਮਰੀਜ਼ ਵੀ ਹੈ। ਆਹ ਦੇਖੋ ਬਈ, ਆਹ ਸਾਡੀ ਮਾਂ ਜਿਹੜੀ ਬਾਥਰੂਮ ਕਰਨ ਤੋਂ ਬਿਲਕ ਰਹੀ ਹੈ, ਇਹਨੂੰ ਬਾਥਰੂਮ ਕਰਨ ਨਹੀਂ ਦਿੱਤਾ ਜਾ ਰਿਹਾ। ਆ ਤੁਸੀਂ ਹਾਲਤ ਜਿਹੜੀ ਦੇਖ ਸਕਦੇ ਹੋ। ਆ ਇੱਥੋਂ ਦੀ ਬੁੱਚੜ ਭਗਵੰਤ ਮਾਨ ਸਰਕਾਰ, ਇੱਥੋਂ ਦਾ ਪਠਿਆ ਪਸਾਣਾ ਥਾਣਾ। ਆਹ ਦੇਖੋ ਜੀ ਭਗਵੰਤ ਮਾਨ ਬੁੱਚੜ ਸਰਕਾਰ, ਆ ਸਾਡੀਆਂ ਮਾਵਾਂ ਭੈਣਾਂ ਜੋ ਕਿ ਬਾਥਰੂਮ ਜਾਣ ਤੋਂ ਵੀ ਔਖੀਆਂ ਹੋ ਰਹੀਆਂ ਨੇ। ਆ ਸਾਡੀ ਭੈਣ ਜਿਹੜੀ ਇੱਕ ਦਹਾਈਆਂ ਪਾ ਰਹੀ ਹੈ, ਪਰ ਇੱਥੋਂ ਦਾ ਪ੍ਰਸ਼ਾਸਨ ਬਿਲਕੁਲ ਵੀ ਸਾਡੀਆਂ ਮਾਵਾਂ ਭੈਣਾਂ ਵੱਲ ਕਿਸੇ ਵੀ ਤਰ੍ਹਾਂ ਦਾ ਧਿਆਨ ਨਹੀਂ ਦੇ ਰਿਹਾ। ਆ ਜੇ ਸਾਡੀ ਕਿਸੇ ਵੀ ਮਾਂ ਭੈਣ ਦਾ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਹੋ ਜਾਂਦਾ ਤਾਂ ਇਹਦਾ ਸਿੱਧੇ ਤੌਰ ਤੇ ਜ਼ਿੰਮੇਵਾਰ ਇੱਥੋਂ ਦਾ ਪ੍ਰਸ਼ਾਸਨ ਤੇ ਇੱਥੋਂ ਦੀ ਭਗਵੰਤ ਮਾਨ ਸਰਕਾਰ ਹੋਊਗੀ। ਆ ਇੱਕ ਮਾਤਾ ਨੂੰ ਸਾਡੀ ਨੂੰ ਦੇਖਿਆ ਜਾ ਸਕਦਾ ਕਿਸ ਤਰ੍ਹਾਂ ਬਿਲਕ ਰਹੀ ਹੈ, ਜੋ ਕਿ ਇੱਕ ਬੀਪੀ ਤੇ ਸ਼ੂਗਰ ਦੀ ਮਰੀਜ਼ ਵੀ ਹੈ। ਆਹ ਦੇਖੋ ਬਈ, ਆਹ ਸਾਡੀ ਮਾਂ ਜਿਹੜੀ ਬਾਥਰੂਮ ਕਰਨ ਤੋਂ ਬਿਲਕ ਰਹੀ ਹੈ, ਇਹਨੂੰ ਬਾਥਰੂਮ ਕਰਨ ਨਹੀਂ ਦਿੱਤਾ ਜਾ ਰਿਹਾ। ਆ ਤੁਸੀਂ ਹਾਲਤ ਜਿਹੜੀ ਦੇਖ ਸਕਦੇ ਹੋ। ਆ ਇੱਥੋਂ ਦੀ ਬੁੱਚੜ ਭਗਵੰਤ ਮਾਨ ਸਰਕਾਰ, ਇੱਥੋਂ ਦਾ ਪਠਿਆ ਪਸਾਣਾ ਥਾਣਾ। ਆਹ ਦੇਖੋ ਜੀ ਭਗਵੰਤ ਮਾਨ ਬੁੱਚੜ ਸਰਕਾਰ, ਆ ਸਾਡੀਆਂ ਮਾਵਾਂ ਭੈਣਾਂ ਜੋ ਕਿ ਬਾਥਰੂਮ ਜਾਣ ਤੋਂ ਵੀ ਔਖੀਆਂ ਹੋ ਰਹੀਆਂ ਨੇ। ਆ ਸਾਡੀ ਭੈਣ ਜਿਹੜੀ ਇੱਕ ਦਹਾਈਆਂ ਪਾ ਰਹੀ ਹੈ, ਪਰ ਇੱਥੋਂ ਦਾ ਪ੍ਰਸ਼ਾਸਨ ਬਿਲਕੁਲ ਵੀ ਸਾਡੀਆਂ ਮਾਵਾਂ ਭੈਣਾਂ ਵੱਲ ਕਿਸੇ ਵੀ ਤਰ੍ਹਾਂ ਦਾ ਧਿਆਨ ਨਹੀਂ ਦੇ ਰਿਹਾ। ਆ ਜੇ ਸਾਡੀ ਕਿਸੇ ਵੀ ਮਾਂ ਭੈਣ ਦਾ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਹੋ ਜਾਂਦਾ ਤਾਂ ਇਹਦਾ ਸਿੱਧੇ ਤੌਰ ਤੇ ਜ਼ਿੰਮੇਵਾਰ ਇੱਥੋਂ ਦਾ ਪ੍ਰਸ਼ਾਸਨ ਤੇ ਇੱਥੋਂ ਦੀ ਭਗਵੰਤ ਮਾਨ ਸਰਕਾਰ ਹੋਊਗੀ। ਆ ਇੱਕ ਮਾਤਾ ਨੂੰ ਸਾਡੀ ਨੂੰ ਦੇਖਿਆ ਜਾ ਸਕਦਾ ਕਿਸ ਤਰ੍ਹਾਂ ਬਿਲਕ ਰਹੀ ਹੈ, ਜੋ ਕਿ ਇੱਕ ਬੀਪੀ ਤੇ ਸ਼ੂਗਰ ਦੀ ਮਰੀਜ਼ ਵੀ ਹੈ। ਆਹ ਦੇਖੋ ਬਈ, ਆਹ ਸਾਡੀ ਮਾਂ ਜਿਹੜੀ ਬਾਥਰੂਮ ਕਰਨ ਤੋਂ ਬਿਲਕ ਰਹੀ ਹੈ, ਇਹਨੂੰ ਬਾਥਰੂਮ ਕਰਨ ਨਹੀਂ ਦਿੱਤਾ ਜਾ ਰਿਹਾ। ਆ ਤੁਸੀਂ ਹਾਲਤ ਜਿਹੜੀ ਦੇਖ ਸਕਦੇ ਹੋ। ਆ ਇੱਥੋਂ ਦੀ ਬੁੱਚੜ ਭਗਵੰਤ ਮਾਨ ਸਰਕਾਰ, ਇੱਥੋਂ ਦਾ ਪਠਿਆ ਪਸਾਣਾ ਥਾਣਾ।
ਆ ਦੇਖੋ ਜੀ ਭਗਵੰਤ ਮਾਨ ਬੁੱਚੜ ਸਰਕਾਰ, ਆ ਸਾਡੀਆਂ ਮਾਵਾਂ ਭੈਣਾਂ ਜੋ ਕਿ ਬਾਥਰੂਮ ਜਾਣ ਤੋਂ ਵੀ ਔਖੀਆਂ ਹੋ ਰਹੀਆਂ ਨੇ। ਆ ਸਾਡੀ ਭੈਣ ਜਿਹੜੀ ਇੱਕ ਦਹਾਈਆਂ ਪਾ ਰਹੀ ਹੈ, ਪਰ ਇੱਥੋਂ ਦਾ ਪ੍ਰਸ਼ਾਸਨ ਬਿਲਕੁਲ ਵੀ ਸਾਡੀਆਂ ਮਾਵਾਂ ਭੈਣਾਂ ਵੱਲ ਕਿਸੇ ਵੀ ਤਰ੍ਹਾਂ ਦਾ ਧਿਆਨ ਨਹੀਂ ਦੇ ਰਿਹਾ। ਆ ਜੇ ਸਾਡੀ ਕਿਸੇ ਵੀ ਮਾਂ ਭੈਣ ਦਾ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਹੋ ਜਾਂਦਾ ਤਾਂ ਇਹਦਾ ਸਿੱਧੇ ਤੌਰ ਤੇ ਜ਼ਿੰਮੇਵਾਰ ਇੱਥੋਂ ਦਾ ਪ੍ਰਸ਼ਾਸਨ ਤੇ ਇੱਥੋਂ ਦੀ ਭਗਵੰਤ ਮਾਨ ਸਰਕਾਰ ਹੋਊਗੀ। ਆ ਇੱਕ ਮਾਤਾ ਨੂੰ ਸਾਡੀ ਨੂੰ ਦੇਖਿਆ ਜਾ ਸਕਦਾ ਕਿਸ ਤਰ੍ਹਾਂ ਬਿਲਕ ਰਹੀ ਹੈ, ਜੋ ਕਿ ਇੱਕ ਬੀਪੀ ਤੇ ਸ਼ੂਗਰ ਦੀ ਮਰੀਜ਼ ਵੀ ਹੈ। ਆਹ ਦੇਖੋ ਬਈ, ਆਹ ਸਾਡੀ ਮਾਂ ਜਿਹੜੀ ਬਾਥਰੂਮ ਕਰਨ ਤੋਂ ਬਿਲਕ ਰਹੀ ਹੈ, ਇਹਨੂੰ ਬਾਥਰੂਮ ਕਰਨ ਨਹੀਂ ਦਿੱਤਾ ਜਾ ਰਿਹਾ। ਆ ਤੁਸੀਂ ਹਾਲਤ ਆ ਜਿਹੜੀ ਦੇਖ ਸਕਦੇ ਹੋ। ਆ ਇੱਥੋਂ ਦੀ ਬੁੱਚੜ ਭਗਵੰਤ ਮਾਨ ਸਰਕਾਰ, ਇੱਥੋਂ ਦਾ ਪਠਿਆ ਪਸਾਣਾ ਥਾਣਾ। ਆ ਦੇਖੋ ਜੀ ਭਗਵੰਤ ਮਾਨ ਬੁੱਚੜ ਸਰਕਾਰ, ਆ ਸਾਡੀਆਂ ਮਾਵਾਂ ਭੈਣਾਂ ਜੋ ਕਿ ਬਾਥਰੂਮ ਜਾਣ ਤੋਂ ਵੀ ਔਖੀਆਂ ਹੋ ਰਹੀਆਂ ਨੇ। ਆ ਸਾਡੀ ਭੈਣ ਜਿਹੜੀ ਇੱਕ ਦਹਾਈਆਂ ਪਾ ਰਹੀ ਹੈ, ਪਰ ਇੱਥੋਂ ਦਾ ਪ੍ਰਸ਼ਾਸਨ ਬਿਲਕੁਲ ਵੀ ਸਾਡੀਆਂ ਮਾਵਾਂ ਭੈਣਾਂ ਵੱਲ ਕਿਸੇ ਵੀ ਤਰ੍ਹਾਂ ਦਾ ਧਿਆਨ ਨਹੀਂ ਦੇ ਰਿਹਾ। ਆ ਜੇ ਸਾਡੀ ਕਿਸੇ ਵੀ ਮਾਂ ਭੈਣ ਦਾ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਹੋ ਜਾਂਦਾ ਤਾਂ ਇਹਦਾ ਸਿੱਧੇ ਤੌਰ ਤੇ ਜ਼ਿੰਮੇਵਾਰ ਇੱਥੋਂ ਦਾ ਪ੍ਰਸ਼ਾਸਨ ਤੇ ਇੱਥੋਂ ਦੀ ਭਗਵੰਤ ਮਾਨ ਸਰਕਾਰ ਹੋਊਗੀ। ਆ ਇੱਕ ਮਾਤਾ ਨੂੰ ਸਾਡੀ ਨੂੰ ਦੇਖਿਆ ਜਾ ਸਕਦਾ ਕਿਸ ਤਰ੍ਹਾਂ ਬਿਲਕ ਰਹੀ ਹੈ, ਜੋ ਕਿ ਇੱਕ ਬੀਪੀ ਤੇ ਸ਼ੂਗਰ ਦੀ ਮਰੀਜ਼ ਵੀ ਹੈ। ਆਹ ਦੇਖੋ ਬਈ, ਆਹ ਸਾਡੀ ਮਾਂ ਜਿਹੜੀ ਬਾਥਰੂਮ ਕਰਨ ਤੋਂ ਬਿਲਕ ਰਹੀ ਹੈ, ਇਹਨੂੰ ਬਾਥਰੂਮ ਕਰਨ ਨਹੀਂ ਦਿੱਤਾ ਜਾ ਰਿਹਾ। ਆ ਤੁਸੀਂ ਹਾਲਤ ਆ ਜਿਹੜੀ ਦੇਖ ਸਕਦੇ ਹੋ। ਆ ਇੱਥੋਂ ਦੀ ਬੁੱਚੜ ਭਗਵੰਤ ਮਾਨ ਸਰਕਾਰ, ਇੱਥੋਂ ਦਾ ਪਠਿਆ ਪਸਾਣਾ ਥਾਣਾ। ਆ ਦੇਖੋ ਜੀ ਭਗਵੰਤ ਮਾਨ ਬੁੱਚੜ ਸਰਕਾਰ, ਆ ਸਾਡੀਆਂ ਮਾਵਾਂ ਭੈਣਾਂ ਜੋ ਕਿ ਬਾਥਰੂਮ ਜਾਣ ਤੋਂ ਵੀ ਔਖੀਆਂ ਹੋ ਰਹੀਆਂ ਨੇ। ਆ ਸਾਡੀ ਭੈਣ ਜਿਹੜੀ ਇੱਕ ਦਹਾਈਆਂ ਪਾ ਰਹੀ ਹੈ, ਪਰ ਇੱਥੋਂ ਦਾ ਪ੍ਰਸ਼ਾਸਨ ਬਿਲਕੁਲ ਵੀ ਸਾਡੀਆਂ ਮਾਵਾਂ ਭੈਣਾਂ ਵੱਲ ਕਿਸੇ ਵੀ ਤਰ੍ਹਾਂ ਦਾ ਧਿਆਨ ਨਹੀਂ ਦੇ ਰਿਹਾ। ਆ ਜੇ ਸਾਡੀ ਕਿਸੇ ਵੀ ਮਾਂ ਭੈਣ ਦਾ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਹੋ ਜਾਂਦਾ ਤਾਂ ਇਹਦਾ ਸਿੱਧੇ ਤੌਰ ਤੇ ਜ਼ਿੰਮੇਵਾਰ ਇੱਥੋਂ ਦਾ ਪ੍ਰਸ਼ਾਸਨ ਤੇ ਇੱਥੋਂ ਦੀ ਭਗਵੰਤ ਮਾਨ ਸਰਕਾਰ ਹੋਊਗੀ। ਆ ਇੱਕ ਮਾਤਾ ਨੂੰ ਸਾਡੀ ਨੂੰ ਦੇਖਿਆ ਜਾ ਸਕਦਾ ਕਿਸ ਤਰ੍ਹਾਂ ਬਿਲਕ ਰਹੀ ਹੈ, ਜੋ ਕਿ ਇੱਕ ਬੀਪੀ ਤੇ ਸ਼ੂਗਰ ਦੀ ਮਰੀਜ਼ ਵੀ ਹੈ। ਆਹ ਦੇਖੋ ਬਈ, ਆਹ ਸਾਡੀ ਮਾਂ ਜਿਹੜੀ ਬਾਥਰੂਮ ਕਰਨ ਤੋਂ ਬਿਲਕ ਰਹੀ ਹੈ, ਇਹਨੂੰ ਬਾਥਰੂਮ ਕਰਨ ਨਹੀਂ ਦਿੱਤਾ ਜਾ ਰਿਹਾ। ਆ ਤੁਸੀਂ ਹਾਲਤ ਆ ਜਿਹੜੀ ਦੇਖ ਸਕਦੇ ਹੋ। ਆ ਇੱਥੋਂ ਦੀ ਬੁੱਚੜ ਭਗਵੰਤ ਮਾਨ ਸਰਕਾਰ, ਇੱਥੋਂ ਦਾ ਪਠਿਆ ਪਸਾਣਾ ਥਾਣਾ।
ਆ ਦੇਖੋ ਜੀ ਭਗਵੰਤ ਮਾਨ ਬੁੱਚੜ ਸਰਕਾਰ, ਆ ਸਾਡੀਆਂ ਮਾਵਾਂ ਭੈਣਾਂ ਜੋ ਕਿ ਬਾਥਰੂਮ ਜਾਣ ਤੋਂ ਵੀ ਔਖੀਆਂ ਹੋ ਰਹੀਆਂ ਨੇ। ਆ ਸਾਡੀ ਭੈਣ ਜਿਹੜੀ ਇੱਕ ਦਹਾਈਆਂ ਪਾ ਰਹੀ ਹੈ, ਪਰ ਇੱਥੋਂ ਦਾ ਪ੍ਰਸ਼ਾਸਨ ਬਿਲਕੁਲ ਵੀ ਸਾਡੀਆਂ ਮਾਵਾਂ ਭੈਣਾਂ ਵੱਲ ਕਿਸੇ ਵੀ ਤਰ੍ਹਾਂ ਦਾ ਧਿਆਨ ਨਹੀਂ ਦੇ ਰਿਹਾ। ਆ ਜੇ ਸਾਡੀ ਕਿਸੇ ਵੀ ਮਾਂ ਭੈਣ ਦਾ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਹੋ ਜਾਂਦਾ ਤਾਂ ਇਹਦਾ ਸਿੱਧੇ ਤੌਰ ਤੇ ਜ਼ਿੰਮੇਵਾਰ ਇੱਥੋਂ ਦਾ ਪ੍ਰਸ਼ਾਸਨ ਤੇ ਇੱਥੋਂ ਦੀ ਭਗਵੰਤ ਮਾਨ ਸਰਕਾਰ ਹੋਊਗੀ। ਆ ਇੱਕ ਮਾਤਾ ਨੂੰ ਸਾਡੀ ਨੂੰ ਦੇਖਿਆ ਜਾ ਸਕਦਾ ਕਿਸ ਤਰ੍ਹਾਂ ਬਿਲਕ ਰਹੀ ਹੈ, ਜੋ ਕਿ ਇੱਕ ਬੀਪੀ ਤੇ ਸ਼ੂਗਰ ਦੀ ਮਰੀਜ਼ ਵੀ ਹੈ। ਆਹ ਦੇਖੋ ਬਈ, ਆਹ ਸਾਡੀ ਮਾਂ ਜਿਹੜੀ ਬਾਥਰੂਮ ਕਰਨ ਤੋਂ ਬਿਲਕ ਰਹੀ ਹੈ, ਇਹਨੂੰ ਬਾਥਰੂਮ ਕਰਨ ਨਹੀਂ ਦਿੱਤਾ ਜਾ ਰਿਹਾ। ਆ ਤੁਸੀਂ ਹਾਲਤ ਆ ਜਿਹੜੀ ਦੇਖ ਸਕਦੇ ਹੋ। ਆ ਇੱਥੋਂ ਦੀ ਬੁੱਚੜ ਭਗਵੰਤ ਮਾਨ ਸਰਕਾਰ, ਇੱਥੋਂ ਦਾ ਪਠਿਆ ਪਸਾਣਾ ਥਾਣਾ। ਆ ਦੇਖੋ ਜੀ ਭਗਵੰਤ ਮਾਨ ਬੁੱਚੜ ਸਰਕਾਰ, ਆ ਸਾਡੀਆਂ ਮਾਵਾਂ ਭੈਣਾਂ ਜੋ ਕਿ ਬਾਥਰੂਮ ਜਾਣ ਤੋਂ ਵੀ ਔਖੀਆਂ ਹੋ ਰਹੀਆਂ ਨੇ। ਆ ਸਾਡੀ ਭੈਣ ਜਿਹੜੀ ਇੱਕ ਦਹਾਈਆਂ ਪਾ ਰਹੀ ਹੈ, ਪਰ ਇੱਥੋਂ ਦਾ ਪ੍ਰਸ਼ਾਸਨ ਬਿਲਕੁਲ ਵੀ ਸਾਡੀਆਂ ਮਾਵਾਂ ਭੈਣਾਂ ਵੱਲ ਕਿਸੇ ਵੀ ਤਰ੍ਹਾਂ ਦਾ ਧਿਆਨ ਨਹੀਂ ਦੇ ਰਿਹਾ। ਆ ਜੇ ਸਾਡੀ ਕਿਸੇ ਵੀ ਮਾਂ ਭੈਣ ਦਾ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਹੋ ਜਾਂਦਾ ਤਾਂ ਇਹਦਾ ਸਿੱਧੇ ਤੌਰ ਤੇ ਜ਼ਿੰਮੇਵਾਰ ਇੱਥੋਂ ਦਾ ਪ੍ਰਸ਼ਾਸਨ ਤੇ ਇੱਥੋਂ ਦੀ ਭਗਵੰਤ ਮਾਨ ਸਰਕਾਰ ਹੋਊਗੀ। ਆ ਇੱਕ ਮਾਤਾ ਨੂੰ ਸਾਡੀ ਨੂੰ ਦੇਖਿਆ ਜਾ ਸਕਦਾ ਕਿਸ ਤਰ੍ਹਾਂ ਬਿਲਕ ਰਹੀ ਹੈ, ਜੋ ਕਿ ਇੱਕ ਬੀਪੀ ਤੇ ਸ਼ੂਗਰ ਦੀ ਮਰੀਜ਼ ਵੀ ਹੈ। ਆਹ ਦੇਖੋ ਬਈ, ਆਹ ਸਾਡੀ ਮਾਂ ਜਿਹੜੀ ਬਾਥਰੂਮ ਕਰਨ ਤੋਂ ਬਿਲਕ ਰਹੀ ਹੈ, ਇਹਨੂੰ ਬਾਥਰੂਮ ਕਰਨ ਨਹੀਂ ਦਿੱਤਾ ਜਾ ਰਿਹਾ। ਆ ਤੁਸੀਂ ਹਾਲਤ ਆ ਜਿਹੜੀ ਦੇਖ ਸਕਦੇ ਹੋ। ਆ ਇੱਥੋਂ ਦੀ ਬੁੱਚੜ ਭਗਵੰਤ ਮਾਨ ਸਰਕਾਰ, ਇੱਥੋਂ ਦਾ ਪਠਿਆ ਪਸਾਣਾ ਥਾਣਾ। ਆ ਦੇਖੋ ਜੀ ਭਗਵੰਤ ਮਾਨ ਬੁੱਚੜ ਸਰਕਾਰ, ਆ ਸਾਡੀਆਂ ਮਾਵਾਂ ਭੈਣਾਂ ਜੋ ਕਿ ਬਾਥਰੂਮ ਜਾਣ ਤੋਂ ਵੀ ਔਖੀਆਂ ਹੋ ਰਹੀਆਂ ਨੇ। ਆ ਸਾਡੀ ਭੈਣ ਜਿਹੜੀ ਇੱਕ ਦਹਾਈਆਂ ਪਾ ਰਹੀ ਹੈ, ਪਰ ਇੱਥੋਂ ਦਾ ਪ੍ਰਸ਼ਾਸਨ ਬਿਲਕੁਲ ਵੀ ਸਾਡੀਆਂ ਮਾਵਾਂ ਭੈਣਾਂ ਵੱਲ ਕਿਸੇ ਵੀ ਤਰ੍ਹਾਂ ਦਾ ਧਿਆਨ ਨਹੀਂ ਦੇ ਰਿਹਾ। ਆ ਜੇ ਸਾਡੀ ਕਿਸੇ ਵੀ ਮਾਂ ਭੈਣ ਦਾ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਹੋ ਜਾਂਦਾ ਤਾਂ ਇਹਦਾ ਸਿੱਧੇ ਤੌਰ ਤੇ ਜ਼ਿੰਮੇਵਾਰ ਇੱਥੋਂ ਦਾ ਪ੍ਰਸ਼ਾਸਨ ਤੇ ਇੱਥੋਂ ਦੀ ਭਗਵੰਤ ਮਾਨ ਸਰਕਾਰ ਹੋਊਗੀ। ਆ ਇੱਕ ਮਾਤਾ ਨੂੰ ਸਾਡੀ ਨੂੰ ਦੇਖਿਆ ਜਾ ਸਕਦਾ ਕਿਸ ਤਰ੍ਹਾਂ ਬਿਲਕ ਰਹੀ ਹੈ, ਜੋ ਕਿ ਇੱਕ ਬੀਪੀ ਤੇ ਸ਼ੂਗਰ ਦੀ ਮਰੀਜ਼ ਵੀ ਹੈ। ਆਹ ਦੇਖੋ ਬਈ, ਆਹ ਸਾਡੀ ਮਾਂ ਜਿਹੜੀ ਬਾਥਰੂਮ ਕਰਨ ਤੋਂ ਬਿਲਕ ਰਹੀ ਹੈ, ਇਹਨੂੰ ਬਾਥਰੂਮ ਕਰਨ ਨਹੀਂ ਦਿੱਤਾ ਜਾ ਰਿਹਾ। ਆ ਤੁਸੀਂ ਹਾਲਤ ਆ ਜਿਹੜੀ ਦੇਖ ਸਕਦੇ ਹੋ। ਆ ਇੱਥੋਂ ਦੀ ਬੁੱਚੜ ਭਗਵੰਤ ਮਾਨ ਸਰਕਾਰ, ਇੱਥੋਂ ਦਾ ਪਠਿਆ ਪਸਾਣਾ ਥਾਣਾ।
ਆਹ ਦੇਖੋ ਜੀ ਭਗਵੰਤ ਮਾਨ ਬੁੱਚੜ ਸਰਕਾਰ, ਆ ਸਾਡੀਆਂ ਮਾਵਾਂ ਭੈਣਾਂ ਜੋ ਕਿ ਬਾਥਰੂਮ ਜਾਣ ਤੋਂ ਵੀ ਔਖੀਆਂ ਹੋ ਰਹੀਆਂ ਨੇ। ਆ ਸਾਡੀ ਭੈਣ ਜਿਹੜੀ ਇੱਕ ਦਹਾਈਆਂ ਪਾ ਰਹੀ ਹੈ, ਪਰ ਇੱਥੋਂ ਦਾ ਪ੍ਰਸ਼ਾਸਨ ਬਿਲਕੁਲ ਵੀ ਸਾਡੀਆਂ ਮਾਵਾਂ ਭੈਣਾਂ ਵੱਲ ਕਿਸੇ ਵੀ ਤਰ੍ਹਾਂ ਦਾ ਧਿਆਨ ਨਹੀਂ ਦੇ ਰਿਹਾ। ਆ ਜੇ ਸਾਡੀ ਕਿਸੇ ਵੀ ਮਾਂ ਭੈਣ ਦਾ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਹੋ ਜਾਂਦਾ ਤਾਂ ਇਹਦਾ ਸਿੱਧੇ ਤੌਰ ਤੇ ਜ਼ਿੰਮੇਵਾਰ ਇੱਥੋਂ ਦਾ ਪ੍ਰਸ਼ਾਸਨ ਤੇ ਇੱਥੋਂ ਦੀ ਭਗਵੰਤ ਮਾਨ ਸਰਕਾਰ ਹੋਊਗੀ। ਆ ਇੱਕ ਮਾਤਾ ਨੂੰ ਸਾਡੀ ਨੂੰ ਦੇਖਿਆ ਜਾ ਸਕਦਾ ਕਿਸ ਤਰ੍ਹਾਂ ਬਿਲਕ ਰਹੀ ਹੈ, ਜੋ ਕਿ ਇੱਕ ਬੀਪੀ ਤੇ ਸ਼ੂਗਰ ਦੀ ਮਰੀਜ਼ ਵੀ ਹੈ। ਆਹ ਦੇਖੋ ਬਈ, ਆਹ ਸਾਡੀ ਮਾਂ ਜਿਹੜੀ ਬਾਥਰੂਮ ਕਰਨ ਤੋਂ ਬਿਲਕ ਰਹੀ ਹੈ, ਇਹਨੂੰ ਬਾਥਰੂਮ ਕਰਨ ਨਹੀਂ ਦਿੱਤਾ ਜਾ ਰਿਹਾ। ਆ ਤੁਸੀਂ ਹਾਲਤ ਆ ਜਿਹੜੀ ਦੇਖ ਸਕਦੇ ਹੋ। ਆ ਇੱਥੋਂ ਦੀ ਬੁੱਚੜ ਭਗਵੰਤ ਮਾਨ ਸਰਕਾਰ, ਇੱਥੋਂ ਦਾ ਪਠਿਆ ਪਸਾਣਾ ਥਾਣਾ। ਆਹ ਦੇਖੋ ਜੀ ਭਗਵੰਤ ਮਾਨ ਬੁੱਚੜ ਸਰਕਾਰ, ਆ ਸਾਡੀਆਂ ਮਾਵਾਂ ਭੈਣਾਂ ਜੋ ਕਿ ਬਾਥਰੂਮ ਜਾਣ ਤੋਂ ਵੀ ਔਖੀਆਂ ਹੋ ਰਹੀਆਂ ਨੇ। ਆ ਸਾਡੀ ਭੈਣ ਜਿਹੜੀ ਇੱਕ ਦਹਾਈਆਂ ਪਾ ਰਹੀ ਹੈ, ਪਰ ਇੱਥੋਂ ਦਾ ਪ੍ਰਸ਼ਾਸਨ ਬਿਲਕੁਲ ਵੀ ਸਾਡੀਆਂ ਮਾਵਾਂ ਭੈਣਾਂ ਵੱਲ ਕਿਸੇ ਵੀ ਤਰ੍ਹਾਂ ਦਾ ਧਿਆਨ ਨਹੀਂ ਦੇ ਰਿਹਾ। ਆ ਜੇ ਸਾਡੀ ਕਿਸੇ ਵੀ ਮਾਂ ਭੈਣ ਦਾ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਹੋ ਜਾਂਦਾ ਤਾਂ ਇਹਦਾ ਸਿੱਧੇ ਤੌਰ ਤੇ ਜ਼ਿੰਮੇਵਾਰ ਇੱਥੋਂ ਦਾ ਪ੍ਰਸ਼ਾਸਨ ਤੇ ਇੱਥੋਂ ਦੀ ਭਗਵੰਤ ਮਾਨ ਸਰਕਾਰ ਹੋਊਗੀ। ਆ ਇੱਕ ਮਾਤਾ ਨੂੰ ਸਾਡੀ ਨੂੰ ਦੇਖਿਆ ਜਾ ਸਕਦਾ ਕਿਸ ਤਰ੍ਹਾਂ ਬਿਲਕ ਰਹੀ ਹੈ, ਜੋ ਕਿ ਇੱਕ ਬੀਪੀ ਤੇ ਸ਼ੂਗਰ ਦੀ ਮਰੀਜ਼ ਵੀ ਹੈ। ਆਹ ਦੇਖੋ ਬਈ, ਆਹ ਸਾਡੀ ਮਾਂ ਜਿਹੜੀ ਬਾਥਰੂਮ ਕਰਨ ਤੋਂ ਬਿਲਕ ਰਹੀ ਹੈ, ਇਹਨੂੰ ਬਾਥਰੂਮ ਕਰਨ ਨਹੀਂ ਦਿੱਤਾ ਜਾ ਰਿਹਾ। ਆ ਤੁਸੀਂ ਹਾਲਤ ਆ ਜਿਹੜੀ ਦੇਖ ਸਕਦੇ ਹੋ। ਆ ਇੱਥੋਂ ਦੀ ਬੁੱਚੜ ਭਗਵੰਤ ਮਾਨ ਸਰਕਾਰ, ਇੱਥੋਂ ਦਾ ਪਠਿਆ ਪਸਾਣਾ ਥਾਣਾ। ਆਹ ਦੇਖੋ ਜੀ ਭਗਵੰਤ ਮਾਨ ਬੁੱਚੜ ਸਰਕਾਰ, ਆ ਸਾਡੀਆਂ ਮਾਵਾਂ ਭੈਣਾਂ ਜੋ ਕਿ ਬਾਥਰੂਮ ਜਾਣ ਤੋਂ ਵੀ ਔਖੀਆਂ ਹੋ ਰਹੀਆਂ ਨੇ। ਆ ਸਾਡੀ ਭੈਣ ਜਿਹੜੀ ਇੱਕ ਦਹਾਈਆਂ ਪਾ ਰਹੀ ਹੈ, ਪਰ ਇੱਥੋਂ ਦਾ ਪ੍ਰਸ਼ਾਸਨ ਬਿਲਕੁਲ ਵੀ ਸਾਡੀਆਂ ਮਾਵਾਂ ਭੈਣਾਂ ਵੱਲ ਕਿਸੇ ਵੀ ਤਰ੍ਹਾਂ ਦਾ ਧਿਆਨ ਨਹੀਂ ਦੇ ਰਿਹਾ। ਆ ਜੇ ਸਾਡੀ ਕਿਸੇ ਵੀ ਮਾਂ ਭੈਣ ਦਾ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਹੋ ਜਾਂਦਾ ਤਾਂ ਇਹਦਾ ਸਿੱਧੇ ਤੌਰ ਤੇ ਜ਼ਿੰਮੇਵਾਰ ਇੱਥੋਂ ਦਾ ਪ੍ਰਸ਼ਾਸਨ ਤੇ ਇੱਥੋਂ ਦੀ ਭਗਵੰਤ ਮਾਨ ਸਰਕਾਰ ਹੋਊਗੀ। ਆ ਇੱਕ ਮਾਤਾ ਨੂੰ ਸਾਡੀ ਨੂੰ ਦੇਖਿਆ ਜਾ ਸਕਦਾ ਕਿਸ ਤਰ੍ਹਾਂ ਬਿਲਕ ਰਹੀ ਹੈ, ਜੋ ਕਿ ਇੱਕ ਬੀਪੀ ਤੇ ਸ਼ੂਗਰ ਦੀ ਮਰੀਜ਼ ਵੀ ਹੈ। ਆਹ ਦੇਖੋ ਬਈ, ਆਹ ਸਾਡੀ ਮਾਂ ਜਿਹੜੀ ਬਾਥਰੂਮ ਕਰਨ ਤੋਂ ਬਿਲਕ ਰਹੀ ਹੈ, ਇਹਨੂੰ ਬਾਥਰੂਮ ਕਰਨ ਨਹੀਂ ਦਿੱਤਾ ਜਾ ਰਿਹਾ। ਆ ਤੁਸੀਂ ਹਾਲਤ ਆ ਜਿਹੜੀ ਦੇਖ ਸਕਦੇ ਹੋ। ਆ ਇੱਥੋਂ ਦੀ ਬੁੱਚੜ ਭਗਵੰਤ ਮਾਨ ਸਰਕਾਰ, ਇੱਥੋਂ ਦਾ ਪਠਿਆ ਪਸਾਣਾ ਥਾਣਾ।
ਆ ਦੇਖੋ ਜੀ ਭਗਵੰਤ ਮਾਨ ਬੁੱਚੜ ਸਰਕਾਰ, ਆ ਸਾਡੀਆਂ ਮਾਵਾਂ ਭੈਣਾਂ ਜੋ ਕਿ ਬਾਥਰੂਮ ਜਾਣ ਤੋਂ ਵੀ ਔਖੀਆਂ ਹੋ ਰਹੀਆਂ ਨੇ। ਆ ਸਾਡੀ ਭੈਣ ਜਿਹੜੀ ਇੱਕ ਦਹਾਈਆਂ ਪਾ ਰਹੀ ਹੈ, ਪਰ ਇੱਥੋਂ ਦਾ ਪ੍ਰਸ਼ਾਸਨ ਬਿਲਕੁਲ ਵੀ ਸਾਡੀਆਂ ਮਾਵਾਂ ਭੈਣਾਂ ਵੱਲ ਕਿਸੇ ਵੀ ਤਰ੍ਹਾਂ ਦਾ ਧਿਆਨ ਨਹੀਂ ਦੇ ਰਿਹਾ। ਆ ਜੇ ਸਾਡੀ ਕਿਸੇ ਵੀ ਮਾਂ ਭੈਣ ਦਾ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਹੋ ਜਾਂਦਾ ਤਾਂ ਇਹਦਾ ਸਿੱਧੇ ਤੌਰ ਤੇ ਜ਼ਿੰਮੇਵਾਰ ਇੱਥੋਂ ਦਾ ਪ੍ਰਸ਼ਾਸਨ ਤੇ ਇੱਥੋਂ ਦੀ ਭਗਵੰਤ ਮਾਨ ਸਰਕਾਰ ਹੋਊਗੀ। ਆ ਇੱਕ ਮਾਤਾ ਨੂੰ ਸਾਡੀ ਨੂੰ ਦੇਖਿਆ ਜਾ ਸਕਦਾ ਕਿਸ ਤਰ੍ਹਾਂ ਬਿਲਕ ਰਹੀ ਹੈ, ਜੋ ਕਿ ਇੱਕ ਬੀਪੀ ਤੇ ਸ਼ੂਗਰ ਦੀ ਮਰੀਜ਼ ਵੀ ਹੈ। ਆਹ ਦੇਖੋ ਬਈ, ਆਹ ਸਾਡੀ ਮਾਂ ਜਿਹੜੀ ਬਾਥਰੂਮ ਕਰਨ ਤੋਂ ਬਿਲਕ ਰਹੀ ਹੈ, ਇਹਨੂੰ ਬਾਥਰੂਮ ਕਰਨ ਨਹੀਂ ਦਿੱਤਾ ਜਾ ਰਿਹਾ। ਆ ਤੁਸੀਂ ਹਾਲਤ ਆ ਜਿਹੜੀ ਦੇਖ ਸਕਦੇ ਹੋ। ਆ ਇੱਥੋਂ ਦੀ ਬੁੱਚੜ ਭਗਵੰਤ ਮਾਨ ਸਰਕਾਰ, ਇੱਥੋਂ ਦਾ ਪਠਿਆ ਪਸਾਣਾ ਥਾਣਾ। ਆ ਦੇਖੋ ਜੀ ਭਗਵੰਤ ਮਾਨ ਬੁੱਚੜ ਸਰਕਾਰ, ਆ ਸਾਡੀਆਂ ਮਾਵਾਂ ਭੈਣਾਂ ਜੋ ਕਿ ਬਾਥਰੂਮ ਜਾਣ ਤੋਂ ਵੀ ਔਖੀਆਂ ਹੋ ਰਹੀਆਂ ਨੇ। ਆ ਸਾਡੀ ਭੈਣ ਜਿਹੜੀ ਇੱਕ ਦਹਾਈਆਂ ਪਾ ਰਹੀ ਹੈ, ਪਰ ਇੱਥੋਂ ਦਾ ਪ੍ਰਸ਼ਾਸਨ ਬਿਲਕੁਲ ਵੀ ਸਾਡੀਆਂ ਮਾਵਾਂ ਭੈਣਾਂ ਵੱਲ ਕਿਸੇ ਵੀ ਤਰ੍ਹਾਂ ਦਾ ਧਿਆਨ ਨਹੀਂ ਦੇ ਰਿਹਾ। ਆ ਜੇ ਸਾਡੀ ਕਿਸੇ ਵੀ ਮਾਂ ਭੈਣ ਦਾ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਹੋ ਜਾਂਦਾ ਤਾਂ ਇਹਦਾ ਸਿੱਧੇ ਤੌਰ ਤੇ ਜ਼ਿੰਮੇਵਾਰ ਇੱਥੋਂ ਦਾ ਪ੍ਰਸ਼ਾਸਨ ਤੇ ਇੱਥੋਂ ਦੀ ਭਗਵੰਤ ਮਾਨ ਸਰਕਾਰ ਹੋਊਗੀ। ਆ ਇੱਕ ਮਾਤਾ ਨੂੰ ਸਾਡੀ ਨੂੰ ਦੇਖਿਆ ਜਾ ਸਕਦਾ ਕਿਸ ਤਰ੍ਹਾਂ ਬਿਲਕ ਰਹੀ ਹੈ, ਜੋ ਕਿ ਇੱਕ ਬੀਪੀ ਤੇ ਸ਼ੂਗਰ ਦੀ ਮਰੀਜ਼ ਵੀ ਹੈ। ਆਹ ਦੇਖੋ ਬਈ, ਆਹ ਸਾਡੀ ਮਾਂ ਜਿਹੜੀ ਬਾਥਰੂਮ ਕਰਨ ਤੋਂ ਬਿਲਕ ਰਹੀ ਹੈ, ਇਹਨੂੰ ਬਾਥਰੂਮ ਕਰਨ ਨਹੀਂ ਦਿੱਤਾ ਜਾ ਰਿਹਾ। ਆ ਤੁਸੀਂ ਹਾਲਤ ਆ ਜਿਹੜੀ ਦੇਖ ਸਕਦੇ ਹੋ। ਆ ਇੱਥੋਂ ਦੀ ਬੁੱਚੜ ਭਗਵੰਤ ਮਾਨ ਸਰਕਾਰ, ਇੱਥੋਂ ਦਾ ਪਠਿਆ ਪਸਾਣਾ ਥਾਣਾ। ਆ ਦੇਖੋ ਜੀ ਭਗਵੰਤ ਮਾਨ ਬੁੱਚੜ ਸਰਕਾਰ, ਆ ਸਾਡੀਆਂ ਮਾਵਾਂ ਭੈਣਾਂ ਜੋ ਕਿ ਬਾਥਰੂਮ ਜਾਣ ਤੋਂ ਵੀ ਔਖੀਆਂ ਹੋ ਰਹੀਆਂ ਨੇ। ਆ ਸਾਡੀ ਭੈਣ ਜਿਹੜੀ ਇੱਕ ਦਹਾਈਆਂ ਪਾ ਰਹੀ ਹੈ, ਪਰ ਇੱਥੋਂ ਦਾ ਪ੍ਰਸ਼ਾਸਨ ਬਿਲਕੁਲ ਵੀ ਸਾਡੀਆਂ ਮਾਵਾਂ ਭੈਣਾਂ ਵੱਲ ਕਿਸੇ ਵੀ ਤਰ੍ਹਾਂ ਦਾ ਧਿਆਨ ਨਹੀਂ ਦੇ ਰਿਹਾ। ਆ ਜੇ ਸਾਡੀ ਕਿਸੇ ਵੀ ਮਾਂ ਭੈਣ ਦਾ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਹੋ ਜਾਂਦਾ ਤਾਂ ਇਹਦਾ ਸਿੱਧੇ ਤੌਰ ਤੇ ਜ਼ਿੰਮੇਵਾਰ ਇੱਥੋਂ ਦਾ ਪ੍ਰਸ਼ਾਸਨ ਤੇ ਇੱਥੋਂ ਦੀ ਭਗਵੰਤ ਮਾਨ ਸਰਕਾਰ ਹੋਊਗੀ। ਆ ਇੱਕ ਮਾਤਾ ਨੂੰ ਸਾਡੀ ਨੂੰ ਦੇਖਿਆ ਜਾ ਸਕਦਾ ਕਿਸ ਤਰ੍ਹਾਂ ਬਿਲਕ ਰਹੀ ਹੈ, ਜੋ ਕਿ ਇੱਕ ਬੀਪੀ ਤੇ ਸ਼ੂਗਰ ਦੀ ਮਰੀਜ਼ ਵੀ ਹੈ। ਆਹ ਦੇਖੋ ਬਈ।